ਵਾਹਿਗੁਰੂ ਜੀ। ਇੱਕ ਓਅੰਕਾਰ ਸਤਿਗੁਰ ਪ੍ਰਸਾਦਿ, ਸਤਿਗੁਰ ਪ੍ਰਸਾਦਿ। ਆਦਿ ਗੁਰਿ ਨਮਹਿ, ਨਮਹਿ। ਜੁਗਾਦਿ ਗੁਰਿ ਨਮਹਿ, ਨਮਹਿ। ਸਤਿਗੁਰਿ ਨਮਹਿ। ਸ੍ਰੀ ਗੁਰਦੇਵੈ ਨਮਹਿ, ਨਮਹਿ। ਤੂੰ ਮੇਰਾ ਪਿਤਾ, ਤੂੰ ਹੈ ਮੇਰਾ ਮਾਤਾ, ਤੂੰ ਮੇਰਾ ਪਿਤਾ, ਤੂੰ ਹੈ ਮੇਰਾ ਮਾਤਾ, ਤੂੰ ਮੇਰਾ ਬੰਧਪ, ਤੂੰ ਮੇਰਾ ਭਰਾਤਾ, ਤੂੰ ਮੇਰਾ ਬੰਧਪ, ਤੂੰ ਮੇਰਾ ਭਰਾਤਾ, ਤੂੰ ਮੇਰਾ ਰਾਖਾ ਸਭਨੀ ਥਾਈਂ, ਤਾਂ ਭਉ ਕੇਹਾ ਕਾੜਾ ਜੀਉ, ਤਾਂ ਭਉ ਕੇਹਾ ਕਾੜਾ ਜੀਉ। ਤੂੰ ਮੇਰਾ ਪਿਤਾ, ਤੂੰ ਹੈ ਮੇਰਾ ਮਾਤਾ, ਤੂੰ ਠਾਕੁਰ, ਤੂੰ ਸਾਹਿਬੋ, ਤੂੰ ਹੈ ਮੇਰਾ ਮੀਰਾ। ਤੁਧ ਭਾਵੈ ਤੇਰੀ ਬੰਦਗੀ, ਤੂੰ ਗੁਣੀ ਗਹੀਰਾ। ਆਪੇ ਹਰ ਇੱਕ ਰੰਗ ਹੈ, ਇੱਕ ਰੰਗ ਹੈ, ਆਪੇ ਬਹੁ ਰੰਗੀ।
ਜੋ ਤਿਸ ਭਾਵੈ ਨਾਨਕਾ, ਸਾਈ ਗੱਲ ਚੰਗੀ। ਜੋ ਤਿਸ ਭਾਵੈ ਨਾਨਕਾ, ਸਾਈ ਗੱਲ ਚੰਗੀ, ਸਾਈ ਗੱਲ ਚੰਗੀ। ਗੁਰੂ ਗਰੀਬ ਨਿਵਾਜ, ਸਭਨਾਂ ਦੇ ਪਾਲਣਹਾਰ, ਸਭਨਾਂ ਦੇ ਰਚਨਹਾਰ, ਸਦਾ ਬਖਸ਼ਿੰਦ, ਸਦਾ ਦਾਤਾਰ ਪਿਤਾ ਜੀਓ। ਹੇ ਜੋਤ ਸਰੂਪ ਮਹਾਰਾਜ ਜੀ, ਹੇ ਪਿਆਰੇ ਨਾਨਕ ਜੀਓ, ਹੇ ਆਪ ਨਿਰੰਕਾਰ, ਆਪ ਵਾਹਿਗੁਰੂ, ਚਵਰ ਛਤਰ ਤਖਤ ਦੇ ਮਾਲਕ, ਹੇ ਮੇਰੇ ਸ਼ਬਦ ਗੁਰੂ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀਓ, ਸਭ ਤੋਂ ਪਹਿਲੇ ਆਪ ਜੀ ਨੂੰ ਨਮਸਕਾਰ। ਆਪ ਜੀ ਤੋਂ ਬਲਿਹਾਰੇ, ਆਪ ਜੀ ਦੇ ਸੋਹਣੇ ਦਰਬਾਰ ਅੰਦਰ, ਆਪ ਜੀ ਦੇ ਸੋਹਣੇ ਚਰਨ ਕਮਲਾਂ ਪਾਸ ਆ ਜੁੜੀ ਗੁਰੂ ਰੂਪ ਸਾਧ ਸੰਗਤ ਜੀਓ, ਆਓ ਪਿਆਰੇ ਸਾਹਿਬ ਪਿਤਾ ਦੇ ਚਰਨਾਂ ਤੇ ਸੀਸ ਨਿਵਾ ਕੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਬਖਸ਼ਿਸ਼ ਫਤਿਹ ਦੀ ਸਾਂਝ ਕਰੀਏ। ਗੱਜ ਕੇ ਬੁਲਾਉਣਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ। ਇਸ ਪਿਆਰੇ ਜੀ ਨੇ ਇਹ ਇੱਕ ਅਚਰਜ ਖੇਡ ਰਚਿਆ ਏ। ਕਿਤੇ ਇਕੱਲੇ ਹੀ ਸੀ, ਕੋਈ ਆਕਾਰ, ਕੋਈ ਰੂਪ, ਕੋਈ ਰੇਖ, ਕੋਈ ਰੰਗ ਨਹੀਂ ਸੀ। ਫਿਰ ਉਸ ਸਾਹਿਬ ਨੇ ਖੇਡ ਰਚਿਆ ਇਸ਼ਕ ਦਾ, ਪ੍ਰੇਮ ਦਾ, ਤੇ ਇੱਕ ਤੋਂ ਅਨੇਕਤਾ ਦੇ ਵਿੱਚ ਪਸਰ ਗਏ। ਜਾਂ ਇਹ ਕਹਿ ਲਓ, ਇੱਕ ਤੋਂ ਅਨੇਕਤਾ ਦੇ ਵਿੱਚ ਜਿਹੜਾ ਏ ਉਹ ਮਾਇਆ ਨੂੰ ਰਚ ਦਿੱਤਾ। ਅਨੇਕਤਾ ਦੀ ਖੇਡ ਦੇ ਵਿੱਚ ਇੱਕ ਤੋਂ ਦੋ ਕਿਉਂ ਹੋਏ, ਅਨੇਕ ਕਿਉਂ ਹੋਏ, ਆਪ ਜੀ ਸਭਨਾਂ ਦੀ ਸਿਰਜਣਾ ਕਿਉਂ ਹੋਈ? ਕਿਉਂਕਿ ਪ੍ਰੇਮ ਦਾ ਖੇਡ ਰਚਣ ਲਈ ਦੋ ਚਾਹੀਦੇ ਨੇ। ਦੂਜਾ ਚਾਹੀਦਾ ਏ ਜਿਸ ਤੋਂ ਬਲਿਹਾਰੇ ਜਾਇਆ ਜਾ ਸਕੇ, ਦੂਜਾ ਚਾਹੀਦਾ ਏ ਜਿਹਦੇ ਤੋਂ ਕੁਰਬਾਨ ਜਾਇਆ ਜਾ ਸਕੇ, ਦੂਜਾ ਚਾਹੀਦਾ ਏ ਜਿਹਦੇ ਨਾਲ ਇਸ਼ਕ ਕੀਤਾ ਜਾ ਸਕੇ, ਦੂਜਾ ਚਾਹੀਦਾ ਏ ਜਿਸ ਨੂੰ ਨਮਸਕਾਰ ਕੀਤੀ ਜਾ ਸਕੇ। ਕਦੀ ਗਹੁ ਨਾਲ ਦੇਖੀਏ, ਉਹ ਪਿਆਰੇ ਜੀ ਤੇ ਇਸ਼ਕ 'ਚ ਨੇ, ਆਪ ਜੀ ਦੀ ਸਿਰਜਣਾ ਕਰਦੇ ਨੇ, ਆਪ ਜੀ ਦੀ ਰਚਨਾ 'ਚ ਖੇਡ ਰਚਦੇ ਨੇ, ਆਪ ਜੀ ਨੂੰ ਸੋਹਣੀਆਂ ਅੱਖਾਂ ਦਿੰਦੇ ਨੇ। ਸਿਰਫ ਅੱਖਾਂ ਹੀ ਨਹੀਂ ਦਿੰਦੇ, ਦੇਖਣ ਨੂੰ ਪਹਾੜ, ਨਦੀਆਂ, ਫੁੱਲ, ਤਿਤਲੀਆਂ, ਝਰਨੇ, ਬੇਅੰਤ ਰੰਗ ਵੀ ਬਣ ਰਹੇ ਨੇ।
ਸਿਰਫ ਕੰਨ ਹੀ ਨਹੀਂ ਦਿੱਤੇ ਸੁਣਨ ਨੂੰ। ਕਿਤੇ ਕੋਇਲ ਬਣ ਕੇ ਗਾਉਂਦੇ ਨੇ, ਕਦੀ ਪੰਛੀ ਬਣ ਕੇ ਚਹਿਕਦੇ ਨੇ। ਬੇਅੰਤ ਤਰ੍ਹਾਂ ਦਾ ਸੰਗੀਤ ਵੀ ਦਿੱਤਾ ਹੈ ਆਪ ਜੀ ਦੇ ਮਾਣਨ ਨੂੰ। ਹਰ ਸਮੇਂ ਆਪ ਜੀ ਦੀ ਪਾਲਣਾ ਚ ਨੇ। ਕਰਤਾ ਪੁਰਖ ਏ ਪਿਆਰੇ ਨਾਨਕ ਜੀ ਦਾ, ਇੱਕ ਸ਼ਬਦ ਦੇਖ ਲਿਓ, ਪੂਰਿਆ ਹੋਇਆ ਕਰਤਾ ਏ, ਵਿੱਚੇ ਸਮੋਇਆ ਹੋਇਆ ਏ। ਪਰ ਅਸੀਂ ਕਦੀ ਗਹਿਰਾ ਖੋਜਿਆ ਨਹੀਂ। ਅਸੀਂ ਅਰਥ ਪੜ੍ਹ ਲੈਂਦੇ ਹਾਂ, ਇੰਨਾ ਪਤਾ ਲੱਗ ਜਾਂਦਾ ਕ੍ਰੀਏਟਰ ਏ ਤੇ ਸਮਾਇਆ ਹੋਇਆ ਏ, ਪਰ ਅਰਥਾਂ ਦੇ ਨਾਲ ਕੀ ਉਹਦੇ ਦਰਸ਼ਨ ਹੋ ਜਾਂਦੇ? ਦਰਸ਼ਨ 'ਚ ਤੇ ਜਾਣਾ ਪਏਗਾ ਨਾ। ਅੱਜ ਪਿਆਰੇ ਗੁਰੂ ਗ੍ਰੰਥ ਸਾਹਿਬ ਜੀ ਕੋ ਆਪ ਜੀ ਬੈਠਦੇ ਹੋ ਨਾ, ਤੇ ਸਿਰਫ ਨਮਸਕਾਰ ਕਰ ਲੈਣੀ ਜਿਹੜੀ ਏ, ਉਹ ਕਾਫੀ ਨਹੀਂ ਏ। ਸਤਿਗੁਰੂ ਦੇ ਪਿਆਰੇ ਜੀ ਦੇ ਉਸ ਸਵਰੂਪਾਂ ਨੂੰ ਖੋਜਣਾ ਵੀ ਜ਼ਰੂਰੀ ਏ, ਧਾਰਨ ਕਰਨਾ ਜ਼ਰੂਰੀ ਏ। ਕਰਤਾ ਪੁਰਖ ਨੂੰ ਖੋਜਣ ਜਾਓਗੇ ਤੇ ਬੱਚਿਆਂ ਦੀਆਂ, ਆਪ ਜੀ ਦੀਆਂ ਹੱਡੀਆਂ ਨੂੰ ਵੱਡੀਆਂ ਕਰਦਾ ਕੋਈ ਦਿਖਾਈ ਦੇਗਾ। ਆਪ ਜੀ ਦੇ ਘਰ ਦੇ ਵਿੱਚ ਫੁੱਲ ਬਣ ਕੇ ਖਿੜਦਾ ਦਿਖਾਈ ਦੇਗਾ। ਆਪ ਜੀ ਦੇ ਅੰਦਰ ਰੋਟੀ ਤੋਂ ਖੂਨ ਬਣਾਉਂਦਾ ਕੋਈ ਦਿਖਾਈ ਦੇਗਾ। ਆਪ ਜੀ ਦੀ ਪਾਲਣਾ ਕਰਦਾ ਕੋਈ ਦਿਖਾਈ ਦੇਗਾ। ਆਪ ਜੀ ਦੇ ਪਿਆਰੇ ਦੇ ਦਰਸ਼ਨ ਨੇ, ਦਰਸ਼ਨ ਦੀ ਮਹਿਮਾ ਹੈ। ਪਿਆਰੇ ਨਾਨਕ ਜੀ ਦੀ ਸਾਖੀ ਗਾ ਲੈਣੀ, ਇੱਕ ਦੂਜੇ ਤੋਂ ਵੱਡਾ ਦੱਸ ਦੇਣਾ, ਮੇਰਾ ਨਾਨਕ ਵੱਡਾ ਏ, ਤੇਰਾ ਮੁਹੰਮਦ ਛੋਟਾ ਏ, ਇਹ ਕਰ ਲੈਣਾ ਹੰਕਾਰ ਦਾ ਕੰਮ ਏ। ਜਿਸ ਜਿਸ ਨੇ ਪਿਆਰੇ ਨੂੰ ਜਾਣਿਆ ਏ, ਉਸ ਨੂੰ ਪਤਾ ਏ ਇਹ ਜੋਤ ਸਰੂਪ ਏ। ਇਹ ਆਪ ਨਾ ਕਿਸੇ ਤੋਂ ਵੱਡਾ ਹੁੰਦਾ ਏ, ਨਾ ਕੋਈ ਇਸ ਤੋਂ ਵੱਡਾ ਹੋ ਸਕਦਾ ਏ। ਇਹ ਸਾਡੇ ਕੰਪੈਰੀਜ਼ਨ ਤੋਂ ਬਾਹਰ ਦੀ ਬਾਤ ਏ, ਅੰਦਰ ਦੀ ਨਹੀਂ ਏ। ਉਸ ਪਿਆਰੇ ਨੇ ਪ੍ਰੇਮ ਦਾ ਇਸ਼ਕ ਰਚਿਆ ਏ, ਉਹ ਆਪਣੇ ਇਸ਼ਕ 'ਚ ਪੂਰਾ ਏ। ਆਪਣੇ ਅੰਦਰ ਝਾਤ ਮਾਰਨੀ ਪਏਗੀ, ਮਨਾ, ਮੈਂ ਉਸ ਦੇ ਇਸ਼ਕ 'ਚ ਪੂਰਾ ਏ ਕਿ ਨਹੀਂ ਪੂਰਾ? ਮੈਂ ਇਸ਼ਕ ਕਰ ਰਿਹਾ ਏ ਕਿ ਨਹੀਂ ਕਰ ਰਿਹਾ? ਮੈਂ ਨਾਮ ਜਪਦਾ ਏ, ਗੁਰੂ ਘਰ ਆਉਣਾ ਏ, ਪਿਆਰੇ ਦੇ ਕਰਕੇ ਆਉਣਾ ਏ ਜਾਂ ਗੱਪਾਂ ਮਾਰਨ ਆਉਣਾ ਏ? ਇੱਥੇ ਬੈਠਦਾ ਏ, ਪਿਆਰੇ ਨਾਲ ਇਸ਼ਕ ਕਰਨ ਲਈ ਬੈਠਦਾ ਏ ਜਾਂ ਆਪਣੀ ਚਿੰਤਾ, ਦੁੱਖ, ਦਰਦਾਂ ਦੇ ਵਿੱਚ ਬੈਠਦਾ ਏ? ਨਾਮ ਜਪਦਾ ਏ, ਆਨੰਦ ਵਾਸਤੇ ਜਪਦਾ ਏ ਕਿ ਮੈਨੂੰ ਆਨੰਦ ਆ ਜਾਵੇ, ਜਾਂ ਪਿਆਰੇ ਦੇ ਇਸ਼ਕ 'ਚ ਬੈਠਦਾ ਏ? ਆਪਣੇ ਇਸ਼ਕ ਨੂੰ ਖੋਜਣਾ ਪਏਗਾ। ਸਤਿਗੁਰੂ ਪਿਤਾ ਨੇ ਇਹੋ ਖੇਡ ਰਚਿਆ, ਬੇਅੰਤ ਸਾਧੂਆਂ ਨੂੰ ਭੇਜਿਆ, ਜੇ ਰਚਨਾ ਰਚੀ ਏ, ਬੇਅੰਤ ਅਵਤਾਰੀ ਪੁਰਸ਼ਾਂ ਨੂੰ ਭੇਜਿਆ ਕਿ ਆਪ ਜੀ ਨੂੰ ਉਹ ਯਾਦ ਕਰਦਾ ਏ, ਬੁਲਾਉਂਦਾ ਏ, ਉਹ ਪਿਆਰਾ ਤੜਫਦਾ ਏ ਆਪ ਜੀ ਦੇ ਲਈ। ਅਸੀਂ ਸੁਣਿਆ ਨਹੀਂ, ਬੇਅੰਤ ਅਵਤਾਰੀ ਪੁਰਸ਼ ਆਏ ਹੋਣਗੇ। ਹੋ ਸਕਦਾ ਏ ਸਾਡੇ ਚੋਂ ਕੋਈ ਮੁਹੰਮਦ, ਮਹਾਤਮਾ ਬੁੱਧ ਦੇ ਕੋਲ ਵੀ ਬੈਠਾ ਹੋਵੇ। ਹੋ ਸਕਦਾ ਏ ਸਵਾਮੀ ਮਹਾਵੀਰ ਵੀ ਗੁਜ਼ਰੇ ਹੋਣ। ਹੋ ਸਕਦਾ ਏ ਭਗਤ ਕਬੀਰ ਦਾ ਰੰਗ ਵੀ ਸੁਣਿਆ ਹੋਵੇ।
ਪਰ ਅਸੀਂ ਮੰਨਿਆ ਨਹੀਂ ਹੋਏਗਾ, ਜਿਵੇਂ ਅੱਜ ਨਹੀਂ ਮੰਨ ਰਹੇ। ਕਈ ਵਾਰਾਂ ਸੋਚ ਜਾਂਦੇ ਹਾਂ ਕਿ ਭਾਈ ਸੱਜਣ ਨੇ ਅਜਿਹਾ ਕੀ ਕੀਤਾ ਏ ਕਿ ਗੁਰੂ ਨਾਨਕ ਪਿਤਾ ਦਾ ਬਸ ਇੱਕ ਹੁਕਮ ਕਮਾਇਆ ਏ, ਸਿਰਫ ਇੱਕ ਹੁਕਮ, ਤੇ ਸੱਜਣ ਠੱਗ ਤੋਂ ਠੱਗੀ ਜਾਂਦੀ ਰਹੀ ਤੇ ਭਾਈ ਸੱਜਣ ਹੋ ਗਏ, ਗੁਰੂ ਨਾਨਕ ਦੇ ਹੋ ਗਏ। ਅਸੀਂ ਅਜਿਹਾ ਕੀ ਨਹੀਂ ਕਰ ਰਹੇ ਜਿਹਦੇ ਕਾਰਨ ਕਰਕੇ ਸਾਡੇ ਅੰਦਰ ਦਾ ਇਹ ਜਿਹੜਾ ਲੋਭ ਲਾਲਚ ਏ ਖਤਮ ਨਹੀਂ ਹੋ ਰਿਹਾ। ਸਮਾਂ ਥੋੜ੍ਹਾ ਏ, ਛੋਟੀ ਜਿਹੀ ਬਾਤ ਆਪ ਜੀ ਨੂੰ ਕਹਿ ਕੇ ਸਮਾਪਤੀ ਵੱਲ ਨੂੰ ਚੱਲੀਏ। ਅਸੀਂ ਆਪ ਜੀ ਨੂੰ ਇੱਕ ਸਿੱਧੀ ਜਿਹੀ ਗਾਥਾ ਸੁਣਾਉਣੀ। ਆਪ ਜੀ ਨੇ ਗੰਗੂ ਬ੍ਰਾਹਮਣ ਨੂੰ ਤੇ ਸੁਣਿਆ ਹੋਏਗਾ, ਦੇਖਿਆ ਹੋਏਗਾ। ਅਸੀਂ ਅਨੰਦਪੁਰ ਸਾਹਿਬ ਸੀ, ਸਾਡਾ ਸੁਭਾਅ ਏ ਪਿਆਰੇ ਕੋ ਜਾਣਾ ਏ, ਨਮਸਕਾਰ ਕਰਨੀ ਏ ਪੂਰੀ ਰੀਝ ਨਾਲ, ਫਿਰ ਬਹਿ ਜਾਣਾ ਸਾਈਡ ਤੇ, ਫਿਰ ਦੇਖਣਾ ਏ ਇੱਥੇ ਪਿਆਰੇ ਨੇ ਕੀ ਕੀ ਲੀਲਾ ਕੀਤੀਆਂ, ਉਹਨਾਂ ਨੂੰ ਮਾਣਨਾ ਏ, ਇੱਕ ਇੱਕ ਰੰਗ ਨੂੰ ਮੰਨਣਾ ਏ। ਤੁਸੀਂ ਦੇਖੋ, ਅਨੰਦਪੁਰ ਸਾਹਿਬ ਜਾਂਦੇ ਹੋ, ਤੇਗ ਬਹਾਦਰ ਪਾਤਸ਼ਾਹ ਦੇਖ ਕੇ ਨਹੀਂ ਆਉਂਦੇ ਉੱਥੇ? ਬਹਿ ਕੇ ਤੇਗ ਬਹਾਦਰ ਪਾਤਸ਼ਾਹ ਜੀ ਦੇ ਰੰਗ ਮਾਣੇ ਕਦੀ ਉੱਥੇ? ਜਿਸ ਨੇ ਸਿਰਜਿਆ ਏ, ਜਿਸ ਨੇ ਬਣਾਇਆ ਏ, ਜਿਸ ਦੀ ਸ਼ੁਰੂਆਤ ਏ, ਉਸ ਨੂੰ ਕਦੀ ਦੇਖਿਆ ਵੀ ਨਹੀਂ ਅਨੰਦਪੁਰ ਸਾਹਿਬ ਦੀ ਧਰਤੀ ਤੇ। ਇਹੋ ਜਿਹਾ ਕੀ ਹੋਇਆ ਕਿ ਮਿਸ ਕਰ ਰਹੇ ਹਾਂ? ਇੱਦਾਂ ਨਹੀਂ ਹੈ, ਜਿੰਨੀ ਕੁ ਇਨਫੋਰਮੇਸ਼ਨ ਸਾਡੇ ਦਿਮਾਗ 'ਚ ਏ, ਓਨਾ ਕੁ ਦੇਖ ਪਾਉਂਦੇ, ਉਸ ਤੋਂ ਅੱਗੇ ਦੇਖਦੇ ਨਹੀਂ, ਕਿਉਂਕਿ ਮਾਣਦੇ ਨਹੀਂ ਆ ਬਹਿ ਕੇ। ਉੱਥੇ ਬਹਿ ਕੇ ਦੇਖਣਾ ਸੀ ਕਿ ਜਦੋਂ ਕਲਗੀਧਰ ਮਹਾਰਾਜ ਜੀ ਪਿਆਰੇ ਪਿਤਾ ਦਾ ਸੀਸ ਜਿਹੜਾ ਏ ਬਾਬਾ ਜੈਤਾ ਜੀ ਕੋਲ ਲੈਂਦੇ ਨੇ ਤੇ ਕੇਸ ਰੰਗ 'ਚ ਨੇ, ਉਸ ਨੂੰ ਮਾਣਨਾ ਸੀ ਨਾ। ਇੱਦਾਂ ਹੀ ਮਾਣਦੇ ਮਾਣਦੇ ਅਸੀਂ ਉਸ ਜਗ੍ਹਾ ਤੇ ਆ ਗਏ ਜਿੱਥੇ ਕਿਲ੍ਹਾ ਛੱਡਿਆ ਏ। ਮਨ ਨੇ ਕੀਤਾ ਕਿ ਕਿਉਂ ਨਾ ਜਿੱਧਰ ਨੂੰ ਗੁਰੂ ਮਹਾਰਾਜ ਗਏ ਮਗਰੇ ਮਗਰ ਯਾਤਰਾ ਕਰੀਏ, ਨਮਸਕਾਰਾਂ ਕਰੀਏ। ਅਸੀਂ ਉਹ ਰਸਤੇ ਤੇ ਤੁਰੇ, ਤੁਰਦੇ ਤੁਰਦੇ ਜਦੋਂ ਉੱਥੇ ਪਹੁੰਚੇ ਨਾ ਜਿੱਥੇ ਗੰਗੂ ਬੇਈਮਾਨ ਹੋਇਆ ਏ, ਤੇ ਇੱਕਦਮ ਕੰਬ ਗਏ। ਦੇਖਣ ਲੱਗ ਪਏ ਕਿ ਗੰਗੂ ਅਨੰਦਪੁਰ ਸਾਹਿਬ ਨਮਸਕਾਰ ਤੇ ਕਰਦਾ ਹੋਏਗਾ ਮਹਾਰਾਜ ਨੂੰ ਨਾ, ਮੱਥਾ ਟੇਕਦਾ ਏ, ਪਰਕਰਮਾ ਕਰਦਾ ਏ, ਸੇਵਾ ਕਰਦਾ ਏ, ਬਾਣੀ ਸੁਣਦਾ ਏ, ਮਹਾਰਾਜ ਜੀ ਦੇ ਮਿੱਠੜੇ ਹੁਕਮ ਸੁਣਦਾ ਏ ਉਹ, ਪਰ ਗੰਗੂ ਦਾ ਲੋਭ ਨਹੀਂ ਜਾਂਦਾ। ਅਸੀਂ ਤੜਫ ਉੱਠੇ ਸੀ ਕਿ ਮੈਂ ਗੰਗੂ ਵਰਗਾ ਏ, ਮੈਂ ਵੀ ਰੋਜ਼ ਮੱਥਾ ਟੇਕਦਾ। ਅਸੀਂ ਆਪਣੀ ਬਾਤ ਕਰਦੇ ਹਾਂ, ਤੁਸੀਂ ਆਪਣੀ ਸੋਚ ਲੈਣਾ। ਮੈਨੂੰ ਵੀ ਕਿੰਨੇ ਸਾਲ ਹੋ ਗਏ ਮੱਥਾ ਟੇਕਦੇ ਨੂੰ, ਕਿੰਨੇ ਸਾਲ ਹੋ ਗਏ ਪਰਕਰਮਾ ਕਰਦੇ ਨੂੰ, ਕਿੰਨੇ ਸਾਲ ਹੋ ਗਏ ਬਾਣੀ ਪੜ੍ਹਦੇ ਨੂੰ, ਕਿੰਨੀ ਵਾਰਾਂ ਮਹਾਰਾਜ ਜੀ ਦੇ ਹੁਕਮ ਸੁਣੇ ਨੇ, ਪਰ ਮੇਰੇ ਅੰਦਰ ਦਾ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਤੇ ਵਧ ਰਿਹਾ ਏ। ਇਹ ਤੇ ਰੋਜ਼ ਠੇਡੇ ਲਾਉਂਦਾ ਏ।
ਸਾਨੂੰ ਲੱਗਾ ਅਸੀਂ ਗੰਗੂ ਦੀ ਯਾਤਰਾ ਤੇ ਆਂ, ਪੰਜ ਪਿਆਰੇ ਸਾਹਿਬਾਨਾਂ ਦੀ ਯਾਤਰਾ ਤੇ ਨਹੀਂ ਆਂ। ਗੰਗੂ ਤੋਂ ਵੀ ਸ਼ਾਇਦ ਭੈੜੇ ਆਂ, ਕਮ ਸੇ ਕਮ ਉਹ ਬ੍ਰਾਹਮਣ ਤੇ ਰਿਹਾ ਸੀ ਨਾ, ਉਹ ਗੁਰੂ ਹੋਣ ਦੇ ਪੁੱਤ ਦਾ ਦਾਅਵਾ ਨਹੀਂ ਸੀ ਉਹਨੇ ਕੀਤਾ, ਜਿਹੜਾ ਅਸੀਂ ਕਰਦੇ ਆਂ ਕਿ ਅਸੀਂ ਤੇਰੇ ਸਿੱਖ ਆਂ। ਸਵਾਲ ਸਾਡੇ ਮਨ ਨੇ ਖੜ੍ਹਾ ਕੀਤਾ, ਅਸੀਂ ਆਪ ਜੀ ਨੂੰ ਵੀ ਪੁੱਛਦੇ ਆਂ। ਇੱਦਾਂ ਨਹੀਂ ਹੈ ਕਿ ਨਮਸਕਾਰ ਤੇ ਕਰ ਰਹੇ ਆਂ ਗੁਰੂ ਨੂੰ, ਪਰਕਰਮਾ ਵੀ ਕਰ ਰਹੇ ਆਂ, ਬਾਣੀ ਵੀ ਸੁਣ ਰਹੇ ਆਂ, ਕਥਾ ਕੀਰਤਨ ਸੁਣ ਰਹੇ ਆਂ, ਕਿੰਨੇ ਸਾਲ ਹੋ ਗਏ ਗੁਰੂ ਘਰ ਆਉਂਦਿਆਂ। ਅੰਦਰ ਲੋਭ ਲਾਲਚ ਘਟ ਕਿਉਂ ਨਹੀਂ ਰਿਹਾ, ਵੱਧ ਕਿਉਂ ਰਿਹਾ ਏ? ਇਹ ਤੇ ਗੰਗੂ ਦੀ ਯਾਤਰਾ ਹੈ ਨਾ। ਜਿੱਥੇ ਜਿੱਥੇ ਗੰਗੂ ਹੋਏਗਾ, ਗੁਰੂ ਘਰਾਂ 'ਚ ਝਗੜੇ ਕਾਹਦੇ ਨੇ? ਗੁਰਸਿੱਖਾਂ ਦਾ ਕੋਈ ਝਗੜਾ ਨਹੀਂ, ਅੰਦਰ ਦੇ ਗੰਗੂਆਂ ਦਾ ਝਗੜਾ ਹੈ, ਲੋਭ ਹੰਕਾਰ ਦਾ ਝਗੜਾ ਹੈ ਬਸ। ਪਰਿਵਾਰਾਂ 'ਚ ਕਾਹਦੇ ਝਗੜੇ ਨੇ? ਗੰਗੂ ਦੇ ਲੋਭ ਲਾਲਚ ਦੇ ਝਗੜੇ ਨੇ। ਅਸੀਂ ਤੜਫ ਉੱਠੇ ਸੀ ਕਿ ਹੇ ਪਿਤਾ, ਮੈਂ ਤੇ ਗੰਗੂ ਵਰਗਾ ਬਣਦਾ ਜਾਨਾ, ਮੈਂ ਜਿਹੜਾ ਏ ਉਹ ਭਾਈ ਉਦੇ ਸਿੰਘ ਵਰਗਾ ਨਹੀਂ ਬਣ ਰਿਹਾ, ਮੈਂ ਭਾਈ ਮੋਹਕਮ ਸਿੰਘ ਵਰਗਾ ਨਹੀਂ ਬਣ ਰਿਹਾ, ਮੈਂ ਬਾਬਾ ਦੀਪ ਸਿੰਘ ਵਰਗਾ ਨਹੀਂ ਬਣ ਰਿਹਾ। ਸਤਿਗੁਰੂ ਪਿਤਾ ਤੋਂ ਜੋਦੜੀਆਂ ਕਰਨ ਲੱਗੇ, ਮਹਾਰਾਜ, ਇਹੋ ਜਿਹਾ ਕਿਹੜਾ ਫਰਕ ਸੀ? ਮੱਥਾ ਪੰਜ ਪਿਆਰੇ ਸਾਹਿਬਾਨ ਵੀ ਟੇਕਦੇ ਸੀ, ਗੰਗੂ ਵੀ ਟੇਕਦਾ ਏ। ਬਾਣੀ ਗੰਗੂ ਵੀ ਸੁਣਦਾ ਏ, ਪੰਜ ਪਿਆਰੇ ਸਾਹਿਬਾਨ ਵੀ ਸੁਣਦੇ ਨੇ। ਇਹੋ ਜਿਹਾ ਕਿਹੜਾ ਫਰਕ ਏ ਜਿਹੜਾ ਪੰਜ ਪਿਆਰੇ ਸਾਹਿਬਾਨ ਕਰਦੇ ਨੇ ਤੇ ਗੰਗੂ ਨਹੀਂ ਕਰਦਾ, ਜਿਹਦੇ ਕਰਕੇ ਗੰਗੂ ਗੰਗੂ ਰਹਿ ਜਾਂਦਾ? ਜਿਸ ਦਿਨ ਪਕੜ ਚ ਆਈ, ਉਸ ਦਿਨ ਸਮਝ ਆਇਆ ਸੀ ਕਿ ਪੰਜ ਪਿਆਰੇ ਸਾਹਿਬਾਨ ਆਪਣੇ ਗੁਰੂ ਪਿਤਾ ਦੇ ਇੱਕ ਇੱਕ ਹੁਕਮ ਨੂੰ ਕਮਾਉਂਦੇ ਨੇ, ਧਾਰਨ ਕਰਦੇ ਨੇ। ਗੰਗੂ ਧਾਰਨ ਨਹੀਂ ਕਰਦਾ, ਸਿਰਫ ਸੁਣਦਾ ਏ। ਗੰਗੂ ਸਿਰਫ ਚਰਚਾ ਕਰਦਾ ਏ, ਬਹਿਸ ਕਰਦਾ ਏ, ਇੱਕ ਦੂਜੇ ਨੂੰ ਦੱਸਦਾ ਏ, ਆਪ ਉਸ ਨੂੰ ਅੰਦਰ ਧਾਰਨ ਨਹੀਂ ਕਰਦਾ, ਇਸ ਕਰਕੇ ਉਹ ਰਹਿ ਜਾਂਦਾ। ਸਵਾਲ ਏ, ਆਪ ਜੀ ਨੇ ਕੀ ਸਾਰੀ ਉਮਰ ਗੰਗੂ ਵਾਲਾ ਜੀਵਨ ਜੀਣਾ ਏ ਜਾਂ ਕਲਗੀਧਰ ਮਹਾਰਾਜ ਜੀ ਦੇ ਪੁੱਤ ਬਣਨਾ ਏ? ਜੇ ਕਲਗੀਧਰ ਮਹਾਰਾਜ ਜੀ ਦੇ ਪੁੱਤ ਬਣਨਾ ਏ ਤੇ ਫਿਰ ਮਹਾਰਾਜ ਜੀ ਦੇ ਹੁਕਮਾਂ ਨੂੰ ਕਮਾਉਣਾ ਪਏਗਾ, ਧਾਰਨ ਕਰਨਾ ਪਵੇਗਾ। ਧਾਰਨ ਕਰਨ ਦੀ ਇੱਕ ਵਿਧੀ ਆਪ ਜੀ ਨੂੰ ਦੱਸ ਜਾਂਦੇ। ਰੋਜ਼ ਸਹਿਜ ਜਾਪ ਕਰਿਆ ਕਰੋ, ਸਹਿਜ ਪਾਠ ਕਰਿਆ ਕਰੋ, ਇੱਕ ਪੰਕਤੀ ਕਰਿਆ ਕਰੋ। ਉਹ ਸਿੱਖ ਕਾਹਦਾ ਏ ਜਿਹੜਾ ਰੋਜ਼ ਆਪਣੇ ਗੁਰੂ ਤੋਂ ਸਿੱਖੇ ਕੁਝ ਨਾ? ਜੇ ਅਸੀਂ ਪੁੱਛੀਏ ਆਪ ਜੀ ਨੂੰ ਕਿ ਆਪ ਜੀ ਨੇ ਆ ਪਿਛਲੇ ਹਫ਼ਤੇ ਦੇ ਵਿੱਚ ਗੁਰੂ ਪਿਤਾ ਤੋਂ ਕਿਹੜੀ ਇੱਕ ਬਾਤ ਸਿੱਖੀ ਏ? ਕੋਈ ਅਭਿਆਸ ਕਰਦੇ ਹੋ ਮਹਾਰਾਜ ਜੀ ਦੇ ਪੁੱਤ ਬਣਨ ਦਾ ਕਿ ਨਹੀਂ ਕਰਦੇ? ਸਤਿਗੁਰੂ ਪਿਤਾ ਦੇ ਹੁਕਮਾਂ ਨੂੰ ਕਮਾਉਣਾ ਏ। ਰਹਿਰਾਸ ਸਾਹਿਬ ਰੋਜ਼ ਪੜ੍ਹ ਲੈਣਾ ਤੇ ਰਹਿਰਾਸ ਸਾਹਿਬ ਜੀ ਦਾ ਰੂਪ ਹੋਣਾ ਦੋ ਅਲੱਗ ਬਾਤਾਂ ਨੇ।
ਮਹਾਰਾਜ ਜੀ ਦਾ ਹੁਕਮ ਹੈ ਕਿ ਹਰ ਕੀਰਤ ਹਮਰੀ ਰਹਿਰਾਸ, ਮੇਰੀ ਰਹਿਰਾਸ ਕੀ ਹੈ? ਹਰੀ ਦੀ ਕੀਰਤੀ ਹੈ। ਜਿਹੜਾ ਕੰਮ ਹਰੀ ਲਈ ਕਰੇਂਗਾ, ਜਿਹੜੀ ਕੀਰਤੀ ਹਰੀ ਲਈ ਕਰੇਂਗਾ, ਜਿਹੜਾ ਪ੍ਰਭੂ ਲਈ ਕਰੇਂਗਾ, ਉਹ ਤੇਰੀ ਰਹਿਰਾਸ ਹੋਏਗੀ। ਮਾਂ ਦੇ ਨਾਲ ਵਿਵਹਾਰ ਜਿਹੜਾ ਏ, ਕੀ ਉਹ ਇਦਾਂ ਦਾ ਕਰਦੇ ਹੋ ਕਿ ਉਹ ਰਹਿਰਾਸ ਸਾਹਿਬ ਬਣ ਜਾਵੇ? ਪਿਤਾ ਨਾਲ ਵਿਵਹਾਰ ਕਰਦੇ ਹੋ ਕਿ ਉਹ ਰਹਿਰਾਸ ਸਾਹਿਬ ਬਣ ਜਾਵੇ? ਪਤਨੀ ਦੇ ਨਾਲ, ਪਤੀ ਦੇ ਨਾਲ ਕੀ ਕਰਦੇ ਹੋ ਕਿ ਰਹਿਰਾਸ ਸਾਹਿਬ ਬਣ ਜਾਵੇ? ਜਿੰਨੀ ਦੇਰ ਤੱਕ ਇਹ ਕਮਾਈ ਨਹੀਂ ਕਰਾਂਗੇ, ਹੋਵੇਗਾ ਨਹੀਂ। ਆਪ ਜੀ ਨੂੰ ਇੱਕ ਨਿੱਕੀ ਜਿਹੀ ਬਾਤ ਕਹਿੰਦੇ ਹਾਂ, ਸਤਿਗੁਰੂ ਪਿਤਾ ਦੇ ਨਾ ਕੋਈ ਇੱਕ ਹੁਕਮ ਕਮਾ ਲੈਣਾ, ਉਹਨੂੰ ਧਾਰਨ ਕਰ ਲੈਣਾ, ਕੋਈ ਇੱਕ। ਤੁਸੀਂ ਹੈਰਾਨ ਹੋਵੋਗੇ, ਗੁਰਸਿੱਖੀ ਇਹ ਨਹੀਂ ਹੈ ਕਿ ਰੋਜ਼ ਪੜ੍ਹ ਲੈਣਾ ਕਿ ਏ ਨੇਤਰੋ ਮੇਰਿਓ ਹਰ ਤੁਮ ਮੈਂ ਜੋਤ ਧਰੀ, ਹਰ ਬਿਨ ਅਵਰ ਨਾ ਦੇਖਿਓ ਕੋਈ। ਇੱਥੇ ਪਹੁੰਚਣਾ ਹੈ, ਹੋਣਾ ਹੈ ਇੱਕ ਦਿਨ। ਇਹ ਜਿਹੜੀ ਸਾਈਕੋਲੋਜੀ ਹੈ, ਇਹਨੂੰ ਧਾਰਨ ਕਰਨਾ ਹੈ, ਗੁਰੂ ਮਹਾਰਾਜ ਜੀ ਦੀ ਮੱਤ ਨੂੰ ਲੈਣਾ ਹੈ ਕਿ ਮੇਰੇ ਅੰਦਰੋਂ ਆਕਰਸ਼ਣ ਮੁੱਕ ਜਾਵੇ ਤੇ ਮੇਰੀਆਂ ਅੱਖਾਂ ਜਿਹੜਾ ਹੈ ਉਹ ਪਰਾਇਆ ਰੂਪ ਦੇਖਣ ਹੀ ਨਾ। ਇੱਥੇ ਪਹੁੰਚਣਾ ਹੈ। ਗੁਰੂ ਪਿਤਾ ਦੇ ਉਹਨਾਂ ਰੰਗਾਂ ਨੂੰ ਮਾਣਨਾ ਹੁੰਦਾ। ਸਤਿਗੁਰੂ ਪਿਤਾ ਨੇ ਆਪ ਜੀ ਨੂੰ ਇਹ ਜਿਹੜਾ ਮਹਾ ਰੰਗ ਬਖਸ਼ਿਆ ਏ ਗੁਰਸਿੱਖੀ ਦਾ, ਇਹ ਆਪ ਜੀ ਨੂੰ ਮਹਾ ਆਨੰਦ ਦੇਣ ਲਈ ਬਖਸ਼ਿਆ ਏ। ਪਿਆਰੇ ਨਾਨਕ ਦੇ ਉਹਨਾਂ ਰੰਗਾਂ ਨੂੰ ਜਿਹੜਾ ਇਹ ਕਮਾਉਣਾ ਏ। ਆਪ ਜੀ ਨੇ ਭਾਈ ਮਰਦਾਨਾ ਜੀ ਦੀਆਂ ਹਾਸੇ ਵਾਲੀਆਂ ਬਾਤਾਂ ਸੁਣੀਆਂ ਹੋਣਗੀਆਂ ਕਿ ਉਹਨਾਂ ਨੂੰ ਜਿਹੜਾ ਇਹ ਭੁੱਖ ਲੱਗ ਜਾਂਦੀ ਸੀ, ਪਰ ਕਦੀ ਧਿਆਨ ਨਾਲ ਦੇਖੋ, ਭਾਈ ਮਰਦਾਨਾ ਜੀ ਵਾਲਾ ਇਸ਼ਕ ਕਦੀ ਦੇਖਿਆ ਨਹੀਂ। ਕਦੀ ਭਾਈ ਮਰਦਾਨਾ ਜੀ ਨੂੰ ਪਿਆਰੇ ਨਾਨਕ ਦੇ ਪਿੱਛੇ ਪਿੱਛੇ ਚੱਲਦਾ ਦੇਖਣਾ, ਆਪਣੇ ਪਿਆਰੇ ਦੇ ਕਦਮਾਂ ਤੇ, ਕਦਮ ਨਿਸ਼ਾਨਾਂ ਤੇ ਪੈਰ ਰੱਖਦੇ ਦੇਖਣਾ, ਆਪਣੇ ਪਿਆਰੇ ਦੇ ਦਰਸ਼ਨਾਂ 'ਚ ਰਹਿੰਦੇ ਦੇਖਣਾ, ਆਪਣੇ ਪਿਆਰੇ ਦੇ ਵਾਸਤੇ ਰਬਾਬ ਨੂੰ ਹਮੇਸ਼ਾ ਚੁੱਕ ਕੇ ਰਬਾਬ ਨੂੰ ਵਜਾਉਂਦਿਆਂ, ਰਬਾਬ ਨੂੰ ਸੰਭਾਲਦਿਆਂ ਦੇਖਣਾ। ਬਣਨਾ ਤੇ ਭਾਈ ਮਰਦਾਨਾ ਸੀ, ਪਿਆਰੇ ਵਾਸਤੇ ਜੀਵਣਾ ਸੀ, ਪਿਆਰੇ ਵਾਸਤੇ ਰੰਗ ਕਰਨਾ ਸੀ, ਪਰ ਅਸੀਂ ਆਪਣੀ ਦੁਨੀਆ ਰਚ ਲਈ, ਆਪਣੀ ਦੁਨੀਆ 'ਚ ਜਿਹੜਾ ਇਹ ਹੰਕਾਰ ਧਾਰਨ ਕਰ ਲਿਆ। ਸਤਿਗੁਰੂ ਪਿਤਾ ਦੇ ਰੰਗਾਂ ਨੂੰ ਕਮਾਉਣਾ ਏ ਤੇ ਆਪ ਜੀ ਨੂੰ ਕੁਝ ਬਾਣੀ ਮਹਾਰਾਜ ਜੀ ਦੇ ਅਭਿਆਸ ਦੱਸ ਜਾਣੇ, ਆਪ ਜੀ ਕਮਾ ਲੈਣਾ। ਸਮਾਂ ਥੋੜ੍ਹਾ ਹੋਣ ਕਰਕੇ ਇੰਨੀ ਕੁ ਸੇਵਾ ਪ੍ਰਵਾਨ ਕਰਨਾ, ਕੁਝ ਅਭਿਆਸ ਕਮਾ ਲੈਣਾ। ਜਦੋਂ ਕਿਤੇ ਅਗਲੀ ਵਾਰਾਂ ਗੇੜਾ ਲੱਗਾ ਸਾਡਾ ਤੇ ਅਸੀਂ ਪੁੱਛਾਂਗੇ, ਅਭਿਆਸ ਕਮਾਇਆ ਕਿ ਨਹੀਂ ਕਮਾਇਆ। ਸਤਿਗੁਰੂ ਪਿਤਾ ਦਾ ਇੱਕ ਅਭਿਆਸ ਹੈ, ਜਿਨੀ ਮੈਂਡਾ ਲਾਲ ਰਿਝਾਇਆ। ਚਲੋ ਗੁਰੂ ਨਾਨਕ ਪਿਤਾ ਦਾ ਪੁਰਬ ਏ ਤੇ ਇਹੋ ਹੀ ਕਮਾ ਲਓ, ਚੰਗਿਆਈਆਂ ਬੁਰਿਆਈਆਂ ਵਾਚੇ ਧਰਮ ਹਦੂਰ, ਕਰਮੀ ਆਪੋ ਆਪਣੀ ਕੇ ਨੇੜੇ ਕੇ ਆਪੋ ਆਪਣੀ ਕਰਮੀ ਏ। ਕੋਈ ਕਰਮਾਂ ਦੇ ਨਾਲ ਜਿਹੜਾ ਏ ਕਮਾ ਕੇ ਨੇੜੇ ਚਲਿਆ ਜਾਂਦਾ ਏ ਮਹਾਰਾਜ ਜੀ ਦੇ, ਕੋਈ ਦੂਰ ਚਲਿਆ ਜਾਂਦਾ ਏ।
ਆਪਣੇ ਕਰਮਾਂ ਨੂੰ ਭੇਟ ਕਰਕੇ ਜੀਵਣਾ ਏ ਹੁਣ ਬਸ। ਇਸ ਅਭਿਆਸ ਨੂੰ ਕਮਾਉਣਾ ਏ, ਇਸ ਹੁਕਮ ਨੂੰ, ਤੇ ਆਪਣੇ ਹਰ ਕਰਮ ਨੂੰ ਇਦਾਂ ਦਾ ਕਰਨਾ ਏ ਜਿਹੜਾ ਪਿਆਰੇ ਨਾਨਕ ਜੀ ਨੂੰ ਸੋਹਣਾ ਲੱਗੇ। ਆਪਣਾ ਹਰ ਕਰਮ ਇਦਾਂ ਕਰਨ ਦੀ ਕੋਸ਼ਿਸ਼ ਕਰਨੀ ਏ ਕਿ ਪਿਆਰੇ ਨਾਨਕ ਜੀ ਖੁਸ਼ ਹੋ ਜਾਣ ਬਸ, ਪਿਆਰੇ ਨਾਨਕ ਜੀ ਰੀਝ ਜਾਣ, ਪਿਆਰੇ ਨਾਨਕ ਜੀ ਆਪ ਜੀ ਨੂੰ ਗਲਵੱਕੜੀ 'ਚ ਪਾ ਲੈਣ ਕਿ ਮੇਰਾ ਪੁੱਤ ਸੋਹਣਾ ਏ। ਸਤਿਗੁਰੂ ਪਿਤਾ ਦੇ ਰੰਗ ਨੂੰ ਇਹ ਕਮਾਉਂਦੇ ਜਾਣਾ। ਮਾਂ ਨਾਲ ਵਿਵਹਾਰ ਕਰਨਾ ਏ, ਇਦਾਂ ਦਾ ਵਿਵਹਾਰ ਕਰਨਾ ਏ, ਮਾਂ ਦੇ ਬਾਰੇ ਨਹੀਂ ਸੋਚਣਾ ਕਿ ਮਾਂ ਨੂੰ ਚੰਗਾ ਲੱਗੇ, ਪਿਆਰੇ ਨਾਨਕ ਨੂੰ ਚੰਗਾ ਲੱਗੇ। ਪਤਨੀ ਨਾਲ ਵਿਵਹਾਰ ਕਰਨਾ ਏ, ਇਦਾਂ ਦਾ ਕਰਿਓ ਕਿ ਪਿਆਰੇ ਨਾਨਕ ਨੂੰ ਚੰਗਾ ਲੱਗੇ। ਬੱਚੇ ਨਾਲ, ਮਾਤਾ ਦੇ ਨਾਲ, ਬਜ਼ੁਰਗ ਦੇ ਨਾਲ, ਸੱਸ ਸਹੁਰੇ ਦੇ ਨਾਲ, ਨੂੰਹ ਦੇ ਨਾਲ, ਸਮਾਜ ਦੇ ਨਾਲ। ਤੁਸੀਂ ਸੋਚ ਕੇ ਦੇਖੋ, ਜੇ ਅਸੀਂ ਸਾਰੇ ਕਰਨ ਲੱਗ ਜਾਈਏ, ਸਿਰਫ ਇੱਕ ਹੀ ਅਭਿਆਸ, ਤੁਹਾਡੇ ਘਰਾਂ 'ਚ ਝਗੜਾ ਬਚੇਗਾ ਕੋਈ? ਕਿਸੇ ਤਰ੍ਹਾਂ ਦਾ ਕੋਈ ਦੁੱਖ ਬਚੇਗਾ? ਮਾਂ ਨੂੰ ਧੱਕਾ ਪਏਗਾ? ਪਿਤਾ ਦੀ ਜਿਹੜਾ ਏ, ਪਿਤਾ ਨੂੰ ਘਰੋਂ ਕੋਈ ਧੱਕਾ ਮਾਰੇਗਾ? ਤੁਹਾਡੀਆਂ ਧੀਆਂ ਦੇ ਤਲਾਕ ਹੋਣਗੇ? ਤੁਹਾਡੀਆਂ ਲੜਾਈਆਂ ਹੋਣਗੀਆਂ? ਘਰ ਪਾਟਣਗੇ? ਸਿਰਫ ਪਿਆਰੇ ਨਾਨਕ ਦਾ ਇੱਕ ਅਭਿਆਸ ਕਮਾ ਲਿਓ, ਆਪ ਜੀ ਦੇ ਅੰਦਰ ਪ੍ਰਕਾਸ਼ ਪੁਰਬ ਹੋ ਜਾਣਾ। ਤੇ ਨਹੀਂ ਤੇ ਭਾਵੇਂ ਅਗਲੇ ਆਉਣ ਵਾਲੇ 100 ਸਾਲਾਂ ਤੱਕ ਪੁਰਬ ਮਨਾਈ ਚੱਲੋ, ਜੇ ਮਹਾਰਾਜ ਜੀ ਦੇ ਨੂਰ ਨੂੰ ਅੰਦਰ ਪ੍ਰਗਟ ਕਰਨਾ ਏ ਤੇ ਫਿਰ ਮਹਾਰਾਜ ਜੀ ਦਾ ਹੁਕਮ ਕਮਾਉਣਾ ਪੈਣਾ ਏ, ਧਾਰਨ ਕਰਨਾ ਪੈਣਾ ਏ, ਆਪਣੇ ਜੀਵਨ ਦਾ ਹਿੱਸਾ ਬਣਾਉਣਾ ਪੈਣਾ ਏ। ਜੇ ਮਾਂ ਜਿਹੜੀ ਏ ਉਹ ਡੋਲਦੀ ਏ, ਮਾਂ ਕ੍ਰੋਧ ਦੇ ਵਿੱਚ ਉਲਝ ਗਈ, ਨਿੰਦਾ ਦੇ ਵਿੱਚ ਉਲਝ ਗਈ, ਤੇ ਦੇਖ ਲੈਣਾ ਕਿ ਮੇਰੀ ਮਾਂ ਜਿਹੜਾ ਹੁਣ ਕਰਮ ਕਰ ਰਹੀ ਏ, ਮੇਰੇ ਪਿਆਰੇ ਤੋਂ ਦੂਰ ਜਾ ਰਹੀ ਏ, ਉਸਦੇ ਕਰਮ ਦਾ ਗੁੱਸਾ ਨਹੀਂ ਕਰਨਾ, ਉਹਦੇ ਵਾਸਤੇ ਮੂਲ ਮੰਤਰ ਸਾਹਿਬ ਕਰਕੇ ਅਰਦਾਸ ਕਰ ਦੇਣੀ ਕਿ ਮਹਾਰਾਜ ਜੀ, ਮੇਰੀ ਮਾਂ ਐਸ ਕਰਮ ਕਰਕੇ ਪਿਆਰੇ ਨਾਨਕ ਦੀ ਦੂਰ ਚਲੀ ਚੱਲੀ, ਇਹ ਵਿਚਾਰੀ ਹੁਣ ਵੀ ਦੁਖੀ ਏ, ਬਾਅਦ ਚ ਵੀ ਦੁਖੀ ਏ। ਪਿਤਾ ਨੂੰ ਕ੍ਰੋਧ ਆ ਗਿਆ, ਪਿਤਾ ਕੌੜਾ ਬੋਲ ਬੋਲਦਾ ਏ, ਬਜ਼ੁਰਗ ਘਰ 'ਚ ਮੰਦਾ ਬੋਲਦਾ ਏ, ਤੇ ਦੇਖ ਲੈਣਾ ਕਿ ਇਹ ਕਰਮਾਂ ਕਰਕੇ ਮੇਰੇ ਪਿਆਰੇ ਨਾਨਕ ਤੋਂ ਦੂਰ ਚਲਿਆ ਚੱਲਿਆ। ਉਹਦੇ ਵਾਸਤੇ ਮੂਲ ਮੰਤਰ ਸਾਹਿਬ ਕਰਕੇ ਪਿਆਰੇ ਨਾਨਕ ਦੇ ਜਿਹੜਾ ਉਸ ਦੇ ਅੰਦਰ ਵਸਦਾ ਏ, ਉਹਦੇ ਅੱਗੇ ਜੋਦੜੀ ਕਰ ਦੇਣਾ, ਬੜੇ ਪ੍ਰੇਮ ਨਾਲ ਸਮਝਾ ਦੇਣਾ। ਪਤਨੀ ਅੱਜ ਉਲਝ ਗਈ ਏ ਕਿਸੇ ਕਰਮ ਦੇ ਵਿੱਚ, ਤੇ ਬੜੇ ਪ੍ਰੇਮ ਨਾਲ ਜੋਦੜੀ ਕਰ ਦੇਣਾ ਮੂਲ ਮੰਤਰ ਸਾਹਿਬ ਕਰਕੇ, ਜਾਂ ਬੜੇ ਪ੍ਰੇਮ ਨਾਲ ਗਲ ਨਾਲ ਲਾ ਕੇ ਸਮਝਾ ਦੇਣਾ ਕਿ ਪਿਆਰੇ ਨਾਨਕ ਦੀਏ ਧੀਏ, ਪਿਆਰੇ ਨਾਨਕ ਤੋਂ ਦੂਰ ਨਾ ਜਾ, ਇਦਾਂ ਤੂੰ ਇਹ ਜਨਮ ਗਵਾ ਦੇਂਗੀ। ਪਤੀ ਕ੍ਰੋਧ ਦੇ ਵਿੱਚ ਆ ਗਿਆ, ਪਤੀ ਨੇ ਕੁਝ ਗੜਬੜ ਕੀਤੀ ਏ, ਤੇ ਪਤਨੀ ਦਾ ਫਰਜ਼ ਏ ਗਲ ਨਾਲ ਲਾ ਕੇ ਬੜੇ ਪ੍ਰੇਮ ਨਾਲ ਕਹਿ ਦੇਣਾ ਕਿ ਤੁਸੀਂ ਪਿਆਰੇ ਨਾਨਕ ਤੋਂ ਦੂਰ ਚਲੇ ਚੱਲੇ ਹੋ। ਸਿਰਫ ਇਹ ਇੱਕ ਅਭਿਆਸ ਜਿਹੜਾ ਏ ਅਗਲੇ ਸਮੇਂ ਆਉਣ ਤੱਕ ਤੁਸੀਂ ਕਮਾ ਲੈਣਾ। ਜੇ ਤੁਸੀਂ ਕਮਾਇਆ ਤੇ ਅਸੀਂ ਆਪੇ ਆ ਜਾਣਾ।
ਇੱਕੋ ਅਭਿਆਸ ਦੇ ਕੇ ਚੱਲੇ ਆਂ, ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਦੂਰ, ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ। ਪਿਆਰੇ ਨਾਨਕ ਜੀ ਦਾ ਇੱਕ ਹੁਕਮ ਆਪ ਜੀ ਦੀ ਝੋਲੀ ਪਾ ਕੇ ਚੱਲੇ ਆਂ, ਇਹਨੂੰ ਕਮਾ ਲੈਣਾ। ਜੇ ਆਪ ਜੀ ਚੋਂ ਦੋ, ਚਾਰ, ਪੰਜ ਜਾਣੇ ਕਮਾਉਣਗੇ ਨਾ, ਤੇ ਅਗਲੀ ਵਾਰ ਅਸੀਂ ਆਉਣਾ ਏ, ਨਹੀਂ ਤੇ ਅਸੀਂ ਬਾਰ-ਬਾਰ ਇੱਕੋ ਜਗ੍ਹਾ ਤੇ ਆਉਂਦੇ ਨਹੀਂ, ਸਾਡਾ ਸੁਭਾਅ ਨਹੀਂ ਏ। ਜਿੰਨੇ ਮਰਜ਼ੀ ਸਾਨੂੰ ਫੋਨ ਕਰੀ ਜਾਇਓ, ਅਸੀਂ ਆਉਣਾ ਨਹੀਂ। ਕਮਾਓਗੇ ਤੇ ਆਵਾਂਗੇ, ਕਮਾਓਗੇ ਤੇ ਤੁਸੀਂ ਆਪਣੇ ਆਪ ਹੀ ਜਿਹੜਾ ਏ, ਤੁਹਾਡੇ ਪ੍ਰੇਮ ਨੇ ਸਾਨੂੰ ਖਿੱਚ ਲਿਆਉਣਾ, ਉਸ ਪਿਆਰੇ ਦੇ ਹੁਕਮ ਦੀ ਕਮਾਈ ਨੇ ਖਿੱਚ ਲਿਆਉਣਾ। ਤਗੜੇ ਹੋ ਕੇ ਕਮਾਇਓ। ਤੁਹਾਡੀ ਜ਼ਿੰਦਗੀ ਚੋਂ ਜੇ ਦੁੱਖ ਖਤਮ ਨਾ ਹੋਏ, ਝਗੜੇ ਖਤਮ ਨਾ ਹੋਏ, ਕਲੇਸ਼ ਖਤਮ ਨਾ ਹੋਏ, ਤੇ ਜਦੋਂ ਅਸੀਂ ਆਵਾਂਗੇ, ਸਾਨੂੰ ਜਿੱਥੇ ਮਰਜ਼ੀ ਨੀਵੇਂ ਥਾਂ ਬਿਠਾ ਲਿਓ। ਸਤਿਗੁਰੂ ਪਿਤਾ ਸਭਨਾਂ ਤੇ ਦਇਆ ਕਰਨ, ਸਭਨਾਂ ਤੇ ਰਹਿਮ ਕਰਨ। ਤਗੜੇ ਹੋ ਕੇ ਅੱਜ ਇਹ ਪ੍ਰਣ ਕਰੋ। ਵੇਖੋ, ਨਿੱਕੀ ਜਿਹੀ ਬਾਤ ਹੈ ਨਾ, 2 ਮਿੰਟ ਲਾ ਲਈਏ ਹੋਰ ਭਾਈ, 2 ਮਿੰਟ ਦਾ ਸਮਾਂ ਹੈਗਾ। ਗੁਰਸਿੱਖ ਪਿਆਰੇ ਕਿੱਥੇ ਨੇ? ਪਿਆਰੇ ਨਾਨਕ ਦੇ ਇਹ ਜਿਹੜੇ ਤੁਸੀਂ ਬੋਲ ਬੋਲਦੇ ਹੋ ਗੁਰਮੁਖੀ ਦੇ, ਇਹਦੇ 'ਚ ਗਾਲਾਂ ਕੱਢਦੇ ਹੋ ਨਾ? ਗਾਲਾਂ ਕੌਣ ਕੌਣ ਕੱਢਦਾ ਏ? ਹੱਥ ਖੜ੍ਹਾ ਕਰੋ ਹਾਂ, ਗਾਲਾਂ ਕੌਣ ਕੌਣ ਕੱਢਦਾ ਏ ਭਲਾ? ਅੱਛਾ, ਤੁਸੀਂ ਤੇ ਫਿਰ ਬਹੁਤ ਸਿਆਣੇ ਹੋ ਨਾ, ਸਾਰੇ ਹੀ ਕੱਢਦੇ ਹੋ ਇੱਕ ਅੱਧੇ ਨੂੰ ਛੱਡ ਕੇ ਭਾਈ। ਤੁਹਾਡੇ ਚਿਹਰੇ ਦੱਸਦੇ ਨੇ, ਮਸਤਕ ਦੱਸਦੇ ਨੇ, ਤੁਹਾਡੇ ਅੱਖੀਆਂ ਦਾ ਨੂਰ ਦੱਸਦਾ ਏ ਕਿ ਇਹ ਕਰਮ ਕਰਦੇ ਹੋ ਤੁਸੀਂ। ਜੇ ਆਪ ਜੀ ਨੂੰ ਪਤਾ ਲੱਗ ਜਾਵੇ ਕਿ ਪਿਆਰੇ ਨਾਨਕ ਜੀ ਨੇ ਇਹ ਬੋਲੀ ਤੁਹਾਨੂੰ ਬਖਸ਼ੀ ਕਿਵੇਂ, ਭਾਈ ਲਹਿਣਾ ਜੀ ਨੇ ਕਰਤਾਰਪੁਰ ਸਾਹਿਬ ਪਿਆਰੇ ਨਾਨਕ ਜੀ ਕੋਲ ਜਾਣਾ, ਮਹਾਰਾਜ ਜੀ ਕੋਲ ਜਿਹੜਾ ਏ ਉਹ ਇਹ ਖੇਡ ਲੈਣੀ, ਅੱਖਰਾਂ ਦੀ, ਸ਼ਬਦਾਂ ਦੇ ਰੰਗ ਲੈਣੇ, ਬਖਸ਼ਿਸ਼ ਲੈ ਕੇ, ਸੇਧ ਲੈ ਕੇ, ਸੁਧਾਈ ਕਰਕੇ ਫਿਰ ਪਹੁੰਚਣਾ, ਫਿਰ ਮਹਾਰਾਜ ਜੀ ਨੇ ਉਹਨਾਂ ਸੁਧਾਈ ਕਰਨੀ। ਪਿਆਰੇ ਨਾਨਕ ਜੀ ਦੀ ਬਖਸ਼ਿਸ਼ ਦੇ ਨਾਲ ਗੁਰੂ ਅੰਗਦ ਪਾਤਸ਼ਾਹ ਜੀ ਨੇ ਇਹ ਬਾਣੀ ਜਿਹੜੀ ਏ, ਇਹ ਜਿਹੜੀ ਬੋਲੀ ਆਪ ਜੀ ਬੋਲਦੇ ਹੋਏ ਆਪ ਜੀ ਦੀ ਝੋਲੀ ਪਾਈ, ਇਹ ਬਖਸ਼ਿਸ਼ ਏ, ਰਹਿਮਤ ਏ। ਅੱਜ ਪਿਆਰੇ ਨਾਨਕ ਜੀ ਦਾ ਪੁਰਬ ਏ, ਅਸੀਂ ਆਪ ਜੀ ਨੂੰ ਪੁੱਛਦੇ ਹਾਂ, ਜਾਂ ਇਹ ਕਹਿ ਲਓ ਕਿ ਪਿਆਰੇ ਨਾਨਕ ਜੀ ਜੇ ਅੱਜ ਆਪ ਜੀ ਨੂੰ ਪੁੱਛਣ ਕਿ ਤੈਨੂੰ ਮੇਰੀ ਦਿੱਤੀ ਬਾਣੀ ਦੇ ਵਿੱਚ, ਬੋਲਾਂ ਦੇ ਵਿੱਚ ਇਹ ਗੰਦਗੀ ਮਿਲਾਉਣ ਦਾ ਹੱਕ ਕਿਹਨੇ ਦਿੱਤਾ? ਤੇ ਕੋਈ ਜਵਾਬ ਹੈ ਆਪ ਜੀ ਕੋਲ? ਜੇ ਪਿਆਰੇ ਨਾਨਕ ਜੀ ਅੱਜ ਪੁੱਛਣ ਕਿ ਮੇਰਾ ਪੁਰਬ ਮਨਾਉਣ ਤੇ ਆਇਆ ਏਂ, ਪਰ ਮੇਰੀ ਦਿੱਤੀ ਬੋਲਾਂ ਦੇ ਵਿੱਚ ਤੈਨੂੰ ਇਹ ਗੰਦ ਮਿਲਾਉਣ ਦਾ ਹੱਕ ਕਿਹਨੇ ਦਿੱਤਾ? ਕੀ ਕਹੋਗੇ? ਇਹਨਾਂ ਬੋਲਾਂ, ਇਹ ਮੰਦੇ ਬੋਲ ਤੂੰ ਮਾਂ ਨੂੰ ਬੋਲੇ, ਪਤਨੀ ਨੂੰ ਬੋਲੇ, ਪਿਤਾ ਨੂੰ ਬੋਲੇ, ਆਸ-ਪਾਸ ਬੋਲਦਾ ਏਂ, ਸਿੱਖ ਹੋ ਕੇ ਬੋਲਦਾ ਏਂ। ਜੇ ਤੈਨੂੰ ਪੁੱਛ ਲਵੇ ਕੋਈ ਕਿ ਤੇਰੇ ਪਿਆਰੇ ਨਾਨਕ ਨੇ ਤੈਨੂੰ ਇਹ ਸਿਖਾਇਆ? ਅੱਛਾ, ਗਾਲ ਕੱਢਣ ਨਾਲ ਮਿਲਦਾ ਕੀ ਏ? ਕੋਈ ਵਿਟਾਮਿਨ ਪੂਰਾ ਹੁੰਦਾ?
ਮਿਲਦਾ ਕੀ ਇਹ ਕਰਨ ਨਾਲ? ਜੇ ਧੀ ਪੁੱਛ ਲਵੇ ਕਿ ਪਿਤਾ ਇਹ ਕੀ ਬੋਲਦਾ ਏ, ਅਰਥ ਕਰ ਸਕਦੇ ਹੋ? ਚਲੋ ਅੱਜ ਪੁਰਬ ਏ ਨਾ, ਤੇ ਅੱਜ ਇਹ ਭੇਟਾ, ਪੈਸਿਆਂ ਦੀ ਭੇਟਾ ਅਸੀਂ ਵੈਸੇ ਵੀ ਲੈਂਦੇ ਨਹੀਂ। ਇਹ ਭੇਟਾ ਸਾਨੂੰ ਸਾਰੇ ਅਸੀਂ ਹੱਥ ਜੋੜ ਕੇ ਮੰਗਦੇ ਹਾਂ, ਸਾਨੂੰ ਦਓ। ਅੱਜ ਮਹਾਰਾਜ ਜੀ ਦੇ ਦਰਬਾਰ 'ਚ ਬਹਿ ਕੇ ਪਿਆਰੇ ਨਾਨਕ ਦੇ ਪੁਰਬ ਨੂੰ ਪਿਆਰੇ ਨਾਨਕ ਨਾਲ ਅੱਜ ਵਾਅਦਾ ਕਰੋ ਕਿ ਮੈਂ ਪੂਰੀ ਕੋਸ਼ਿਸ਼ ਕਰਾਂਗਾ, ਅੱਜ ਤੋਂ ਬਾਅਦ ਪਿਆਰੇ ਨਾਨਕ ਦੇ ਬੋਲਾਂ ਦੇ ਵਿੱਚ ਇਹ ਗੰਦੀਆਂ ਗਾਲਾਂ ਨਹੀਂ ਮਿਲਾਵਾਂਗਾ। ਅਸੀਂ ਜੈਕਾਰਾ ਛੱਡਦੇ ਹਾਂ, ਜੈਕਾਰੇ ਦਾ ਜਵਾਬ ਦੇ ਕੇ ਪਿਆਰੇ ਨਾਨਕ ਨਾਲ ਪ੍ਰੋਮਿਸ ਕਰਕੇ ਜਾਇਓ। ਜੋ ਬੋਲੇ ਸੋ ਨਿਹਾਲ। ਆਓ ਪਿਆਰੇ ਜੀ ਨੂੰ ਕੂਕ ਕਰੀਏ, ਹੇ ਪਿਤਾ, ਦਇਆ ਕਰਿਓ, ਦਇਆ ਕਰਿਓ। ਸਾਰੇ ਜਾਣੇ ਧੰਨ ਗੁਰੂ ਨਾਨਕ ਮਹਾਰਾਜ ਜੀ ਨੂੰ ਗਾਵਾਂਗੇ। ਆਪ ਜੀ ਬੜੇ ਪ੍ਰੇਮ ਨਾਲ ਪਿਆਰੇ ਨਾਨਕ ਜੀ ਨੂੰ ਗਾਇਓ, ਹੇ ਪਿਤਾ, ਰਹਿਮਤ ਕਰਿਓ। ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ। ਧੰਨ ਮੇਰਾ ਨਾਨਕ, ਧੰਨ ਮੇਰਾ ਨਾਨਕ। ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ। ਧੰਨ ਗੁਰੂ ਨਾਨਕ, ਧੰਨ ਮੇਰਾ ਨਾਨਕ। ਵਾਹਿਗੁਰੂ। ਹੇ ਪਿਤਾ, ਹੇ ਸਾਹਿਬਾ, ਅਸੀਂ ਸਭ ਆਪ ਜੀ ਦੇ ਬੱਚੇ ਹਾਂ ਸਤਿਗੁਰੂ, ਬੇਅੰਤ ਭੁੱਲਾਂ ਕਰਦੇ ਹਾਂ, ਆਪ ਜੀ ਬਖਸ਼ ਲੈਣਾ, ਸਾਨੂੰ ਸਭਨਾਂ ਨੂੰ ਆਪਣੇ ਬਣਾ ਲੈਣਾ, ਅਸੀਂ ਆਪ ਜੀ ਦੇ ਹੋ ਜਾਈਏ। ਅਜਿਹੀ ਦਾਤ ਸਭਨਾਂ ਨੂੰ ਬਖਸ਼ਣੀ, ਸਭਨਾਂ ਨੂੰ ਆਪਣਾ ਪ੍ਰਕਾਸ਼ ਬਖਸ਼ਣਾ, ਸਭਨਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣਾ, ਸਭਨਾਂ ਨੂੰ ਗਲਵੱਕੜੀ ਪਾਉਣੀ। ਸਤਿਗੁਰੂ ਪਿਤਾ, ਆਪ ਜੀ ਨੇ ਇਹ ਆਨੰਦ ਦੀਆਂ ਘੜੀਆਂ ਬਖਸ਼ੀਆਂ, ਆਪ ਜੀ ਤੋਂ ਕੋਟ ਵਾਰੀ ਬਲਿਹਾਰੇ। ਆਪ ਜੀ ਨੇ ਬੋਲ ਬਖਸ਼ੇ, ਆਪ ਜੀ ਦੀ ਮਹਿਮਾ ਨੂੰ ਗਾ ਸਕੇ, ਸ਼ੁਕਰ ਏ ਪਿਤਾ। ਆਪ ਜੀ ਨੇ ਸਰੋਤ ਬਖਸ਼ੀ, ਆਪ ਜੀ ਦੇ ਰੰਗਾਂ ਨੂੰ ਸੁਣ ਸਕੇ, ਆਪ ਜੀ ਦਾ ਕੋਟ ਕੋਟ ਸ਼ੁਕਰ ਏ। ਜਿਨ੍ਹਾਂ ਗੁਰਮੁਖਾਂ 'ਚ ਵਸ ਕੇ ਆਪ ਜੀ ਨੇ ਇਹ ਸੇਵਾ ਦੇ ਰੰਗ ਬਣਾਏ, ਉਹਨਾਂ ਸਭਨਾਂ ਦੀ ਸੇਵਾ ਨੂੰ ਥਾਈਂ ਪਾਉਣਾ, ਸੋਹਣੀ ਸੇਵਾ ਬਖਸ਼ਣੀ, ਜਿਹਦੇ ਚੋਂ ਆਪ ਜੀ ਦਾ ਮਿਲਾਪ ਹੋਵੇ, ਕੋਟ ਭੁੱਲਾਂ ਦੀ ਖਿਮਾ ਕਰਨਾ। ਗੁਰੂ ਪਿਆਰੀ ਸਾਧ ਸੰਗਤ ਜੀਓ, ਆਪ ਜੀ ਦੀ ਸੇਵਾ ਦੇ ਵਿੱਚ ਹਾਜ਼ਰ ਹੁੰਦਿਆਂ ਬੇਅੰਤ ਭੁੱਲਾਂ ਹੋਈਆਂ ਹੋਣਗੀਆਂ, ਆਪ ਜੀ ਵੀ ਬਖਸ਼ ਲੈਣਾ। ਆਓ ਪਿਆਰੇ ਜੀ ਨੂੰ ਗੱਜ ਕੇ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਜੀ ਕੀ ਫਤਿਹ।
ਵਾਹਿਗੁਰੂ।